ਪੰਜਾਬ ਸਰਕਾਰ ਦੇ ਵੱਲੋਂ ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਪੂਰੇ ਸੂਬੇ ਦੇ ਵਿੱਚ ਸਕੂਲ ਖੋਲ੍ਹਣ ਦੇ ਆਦੇਸ਼ ਦੇ ਦਿੱਤੇ ਗਏ ਨੇ। ਜਿੱਥੇ ਪੂਰੇ ਸੂਬੇ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਕਰੀਬ 1.5 ਸਾਲਾਂ ਤੋਂ ਕਰੋਨਾ ਮਹਾਮਾਰੀ ਨੂੰ ਦੇਖਦੇ ਹੋਏ ਬੰਦ ਕੀਤੇ ਗਏ ਸਨ, ਉੱਥੇ ਹੀ ਅੱਜ 3 ਅਗਸਤ ਤੋਂ 2021 ਨੂੰ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਖੋਲ੍ਹ ਦਿੱਤੇ ਗਏ ਸਨ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋ ਸਕੇ। ਇਹਨਾਂ ਆਦੇਸ਼ਾਂ ਤੋਂ ਬਾਅਦ ਪਹਿਲਾਂ ਬੱਚਿਆਂ ਦੀ ਪੜ੍ਹਾਈ ਘਰਾਂ ਦੇ ਵਿੱਚ ਹੀ ਆਨਲਾਈਨ ਸਿਸਟਮ ਦੇ ਦੁਆਰਾ ਕਰਵਾਈ ਜਾ ਰਹੀ ਸੀ। ਕਰੋਨਾ ਮਹਾਮਾਰੀ ਦੇ ਚੱਲਦੇ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਭਰ ਦੇ ਵਿੱਚ ਹੁਕਮ ਜਾਰੀ ਕਰ ਦਿੱਤੇ ਗਏ। ਕੋਈ ਵੀ ਇਨਸਾਨ ਆਪਣੇ ਆਪ ਨੂੰ ਸੈਨੀਟਾਈਜ਼ ਕੀਤੇ ਬਿਨਾਂ ਤੇ ਮਾਸਕ ਪਾਏ ਬਿਨਾਂ ਬਾਹਰ ਨਾ ਨਿਕਲੇ ਅਤੇ 2 ਗਜ਼ ਦੀ ਦੂਰੀ ਬਣਾ ਕੇ ਰੱਖੀ ਜਾਵੇ। ਤੇ ਹੁਣ ਸਰਕਾਰ ਦੇ ਵੱਲੋਂ ਬੱਚਿਆਂ ਦੀ ਪੜ੍ਹਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਸਕੂਲ ਖੋਲ੍ਹ ਦਿੱਤੇ ਗਏ ਨੇ, ਪਰ ਸਰਕਾਰ ਦੇ ਵੱਲੋਂ ਸਾਰੇ ਹੀ ਸਕੂਲਾਂ ਦੇ ਵਿੱਚ ਕਰੋਨਾ ਮਹਾਮਾਰੀ ਤੋਂ ਬਚਣ ਦੇ ਲਈ ਆਦੇਸ਼ ਜਾਰੀ ਕੀਤੇ ਗਏ ਨੇ ਕਿ ਹਰ ਕੋਈ ਵਿਦਿਆਰਥੀ, ਅਧਿਆਪਕ ਇਹਨਾਂ ਨਿਯਮਾਂ ਦੀ ਪਾਲਣਾ ਜ਼ਰੂਰ ਕਰੇ, ਜਿਨ੍ਹਾਂ ਦੇ ਵਿੱਚ ਆਪਣੇ ਆਪ ਨੂੰ ਸੈਨੀਟਾਈਜ਼ ਕਰਨਾ, ਦੂਰੀ ਬਣਾ ਕੇ ਰੱਖਣਾ, ਮਾਸਕ ਲਗਾ ਕੇ ਰੱਖਣਾ। ਰਿਪੀਟ, ਜਦੋਂ ਇਸ ਬਾਰੇ ਸਰਕਾਰੀ ਹਾਈ ਸਕੂਲ ਵੜਿੰਗ ਦੇ ਹੈੱਡਮਾਸਟਰ ਬਿਸ਼ਨੋਈ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਸਕੂਲ ਦੇ ਵਿੱਚ ਸਰਕਾਰ ਦੁਆਰਾ ਦਿੱਤੀਆਂ ਗਈਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾ ਰਹੀ ਹੈ ਅਤੇ ਸਾਡੇ ਸਕੂਲ ਦੇ ਵਿੱਚ ਜੋ ਬੱਚੇ ਮਾਸਕ ਨਹੀਂ ਪਾ ਕੇ ਆਏ, ਉਹਨਾਂ ਬੱਚਿਆਂ ਨੂੰ ਮਾਸਕ ਦਿੱਤੇ ਗਏ ਨੇ ਅਤੇ ਸਾਡੇ ਅਧਿਆਪਕ ਵੀ ਸੈਨੀਟਾਈਜ਼ਰ ਦਾ ਇਸਤੇਮਾਲ ਕਰ ਰਹੇ ਹਨ ਅਤੇ ਪੂਰੀ ਸਾਵਧਾਨੀ ਵੀ ਵਰਤ ਰਹੇ ਨੇ।
ਸਕੂਲ ਖੁੱਲ੍ਹਣ ਦਾ ਫੈਸਲਾ ਲੈ ਕੇ ਬੱਚਿਆਂ ਤੇ ਅਧਿਆਪਕਾਂ ਵਿੱਚ ਔਰ ਉਹਨਾਂ ਦੇ ਮਾਪਿਆਂ ਵਿੱਚ, ਬੱਚਿਆਂ ਦੇ ਜਿਹੜੇ ਮਾਪੇ ਹੈ, ਬਹੁਤ ਵਧੀਆ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਸਾਰੇ ਹੀ ਬੜੇ ਚਾਅ ਨਾਲ ਸਕੂਲ ਆਏ ਹੈ ਬੱਚੇ, ਕਿਉਂਕਿ ਲਗਭਗ 4.5 ਮਹੀਨੇ ਤੋਂ ਬਾਅਦ ਇਹ ਸਕੂਲ ਖੁੱਲ੍ਹਿਆ ਹੈ। ਬੱਚਿਆਂ ਦੀ ਪੜ੍ਹਾਈ ਦਾ ਕਾਫੀ ਨੁਕਸਾਨ ਹੋ ਰਿਹਾ ਸੀ। ਗੌਰਮੈਂਟ ਦੇ ਹਦਾਇਤਾਂ ਮੁਤਾਬਕ ਪਹਿਲਾਂ ਔਨਲਾਈਨ ਕਲਾਸਿਸ ਲੱਗ ਰਹੀਆਂ ਸਨ, ਪਰ ਆਫਲਾਈਨ ਕਲਾਸਿਸ ਦੀ ਤੁਲਨਾ ਵਿੱਚ ਔਨਲਾਈਨ ਕਲਾਸਿਸ ਵਿੱਚ ਉਹਨਾਂ ਬੱਚਿਆਂ ਨੂੰ ਸਿੱਖਣ ਨੂੰ ਨਹੀਂ ਮਿਲ ਰਿਹਾ ਸੀ। ਇਸ ਕਰਕੇ ਬੱਚੇ ਅੱਜ ਬਹੁਤ ਹੀ ਉਤਸ਼ਾਹ ਨਾਲ ਸਕੂਲ ਆਏ ਹੈ। ਅਸੀਂ ਸਭ ਤੋਂ ਪਹਿਲਾਂ ਐਂਟਰੀ ਤੇ ਹੀ ਬੱਚਿਆਂ ਦੇ ਹੈਂਡ ਸੈਨੀਟਾਈਜ਼ ਕਰ ਰਹੇ ਹਾਂ। ਬੱਚਿਆਂ ਨੂੰ ਮਾਸਕ ਦੀ ਵਰਤੋਂ ਦੇ ਬਾਰੇ ਦੱਸਿਆ ਗਿਆ ਹੈ ਤੇ ਸਾਰੇ ਹੀ ਬੱਚੇ ਮਾਸਕ ਦੀ ਵਰਤੋਂ ਕਰ ਰਹੇ ਹੈ। ਜੇਕਰ ਕੋਈ ਬੱਚਾ ਮਾਸਕ ਲੈ ਕੇ ਵੀ ਨਹੀਂ ਆਉਂਦਾ ਤਾਂ ਅਸੀਂ ਗੌਰਮੈਂਟ ਹਸਪੀਟਲ ਤੋਂ ਵੀ ਪ੍ਰੋਵਾਈਡ ਕੀਤੇ ਹੋਏ ਜਿਹੜੇ ਮਾਸਕ ਹੈ, ਉਹ ਬੱਚਿਆਂ ਨੂੰ ਦੇ ਰਹੇ ਹਾਂ, ਫਰੀ ਆਫ ਕੋਸਟ ਦੇ ਰਹੇ ਹਾਂ। ਐਸੇ ਨਾਲ ਸਾਨੂੰ ਸਰਕਾਰ ਨੇ ਗ੍ਰਾਂਟਸ ਵੀ ਜਾਰੀ ਕੀਤੀ ਸੀ ਬੱਚਿਆਂ ਨੂੰ ਸੈਨੀਟਾਈਜ਼ ਕਰਵਾਉਣ ਵਾਸਤੇ। ਤੁਸੀਂ ਵੇਖ ਰਹੇ ਹੋ, ਸੈਨੀਟਾਈਜ਼ਰ ਸਟੈਂਡ ਵੀ ਲੱਗਿਆ ਹੋਇਆ ਹੈ ਤੇ ਬੱਚਿਆਂ ਦਾ ਸੈਨੀਟਾਈਜ਼ਰ ਹੈਂਡ ਆਪਾਂ ਕਰਵਾ ਹੀ ਰਹੇ ਹਾਂ। ਇਸ ਤੋਂ ਇਲਾਵਾ ਬੱਚਿਆਂ ਨੂੰ ਅਸੀਂ ਸਵੇਰ ਦੀ ਸਭਾ ਵਿੱਚ, ਕਲਾਸਰੂਮ ਵਿੱਚ ਉਹਨਾਂ ਨੂੰ ਕੋਵਿਡ ਦੀ ਜਿਹੜੀ ਹਦਾਇਤਾਂ ਉਹ ਪਾਲਣ ਕਰਨ ਲਈ ਦੱਸ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ। ਬੱਚਿਆਂ ਨੂੰ ਬਾਰ-ਬਾਰ ਹੱਥ ਧੋਣ ਲਈ ਕਹਿ ਰਹੇ ਹਾਂ। ਕਿਸੇ ਪ੍ਰਕਾਰ ਦੀ ਕੋਈ ਚੀਜ਼ਾਂ ਨੂੰ ਆਪਸ ਵਿੱਚ ਸ਼ੇਅਰ ਨਾ ਕਰਨ, ਦੂਰੀ ਬਣਾ ਕੇ ਰੱਖਣ ਆਪਸ ਵਿੱਚ।
ਇਹ ਗੌਰਮੈਂਟ ਵੱਲੋਂ ਬਹੁਤ ਵਧੀਆ ਫੈਸਲਾ ਕੀਤਾ ਗਿਆ ਸਕੂਲ ਖੋਲ੍ਹਣ ਦਾ, ਕਿਉਂਕਿ ਬੱਚੇ ਆ ਜਿਹੜੇ ਛੋਟੇ ਬੱਚੇ ਹੋਣ ਕਰਕੇ ਇਹ ਘਰੇ ਉਹਨਾਂ ਜਾਂ ਔਨਲਾਈਨ ਸਟੱਡੀ ਦਾ ਇਹਨਾਂ ਨੂੰ ਉਨਾ ਫਾਇਦਾ ਨਹੀਂ ਮਿਲ ਰਿਹਾ ਜਿੰਨਾ ਇਹਨਾਂ ਨੂੰ ਔਫਲਾਈਨ ਸਟੱਡੀ ਦਾ ਮਿਲੇਗਾ।
ਤਾਂ ਬੱਚਿਆਂ ਦੇ ਨਾਲ ਹੀ SCHOOL ਦੇ ਵਿੱਚ ਰੌਣਕ ਆ। ਤਾਂ ਬੱਚੇ ਅੱਜ ਬਹੁਤ ਹੀ ਉਤਸ਼ਾਹ ਨਾਲ ਆਏ ਆ, ਪੇਰੈਂਟਸ ਵੀ ਬਹੁਤ ਖੁਸ਼ ਨੇ ਵੀ ਸਾਡੇ ਬੱਚਿਆਂ ਦੇ SCHOOL ਖੁੱਲ੍ਹ ਰਹੇ ਆ।
ਸਰਕਾਰ ਵੱਲੋਂ ਕਰੋਨਾ ਨੂੰ ਲੈ ਕੇ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ? ਗਾਈਡਲਾਈਨ ਨੂੰ ਬੱਚਿਆਂ ਨੂੰ ਫੋਲੋ ਕਰਵਾ ਰਹੇ ਹੋ ਜੀ?
ਹਾਂਜੀ, ਸਕੂਲਾਂ ਦੇ ਵਿੱਚ ਕੋਵਿਡ ਨਾਲ ਜਿੰਨੀਆਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਸਭ ਦਾ ਪਾਲਣ ਹੋ ਰਿਹਾ। ਬੱਚਿਆਂ ਦੇ ਹੈਂਡ ਸੈਨੀਟਾਈਜ਼ ਕੀਤੇ ਜਾ ਰਹੇ ਆ, ਬੱਚਿਆਂ ਨੂੰ ਮਾਸਕ ਵੀ ਪ੍ਰੋਵਾਈਡ ਕੀਤੇ ਜਾ ਰਹੇ ਆ ਅਤੇ ਬੱਚਿਆਂ ਨੂੰ ਮਾਸਕ ਦੀ ਮਹੱਤਤਾ ਵੀ ਦੱਸਿਆ ਜਾ ਰਿਹਾ ਵੀ ਸੋਸ਼ਲ ਡਿਸਟੈਂਸਿੰਗ ਵੀ ਰੱਖਣੀ ਆ। ਅਤੇ ਜਿਸ ਕਿਸੇ ਬੱਚੇ ਨੂੰ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਆ, ਖਾਂਸੀ, ਜ਼ੁਕਾਮ ਜਾਂ ਕੁਛ ਵੀ ਆ, ਤਾਂ ਉਹ ਆਪਦੇ ਟੀਚਰ ਨੂੰ ਦੱਸ ਸਕਦਾ ਪਹਿਲਾਂ।
Muktsar ਤੋਂ ਅਨਮੋਲ ਸਿੰਘ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.